Navjot Kaur Sidhu, Raja Warring ਨੇ ਐਕਸ਼ਨ ਤਾਂ ਕਰ ਦਿੱਤਾ, ਲੋਕਾਂ ਨੇ ਦੇਖਿਆ। ਦੋ ਲੋਕ ਜਾਣਨਾ ਚਾਹੁੰਦੇ ਉਹਦੇ ਵਿੱਚ। ਪਹਿਲੀ ਗੱਲ, ਡਿਸਮਿਸ ਕਿਉਂ ਨਹੀਂ? ਦੂਜੀ ਗੱਲ, ਇਹ ਇੰਡੀਵਿਜੂਅਲ ਸਟੇਟਮੈਂਟ ਦੇਖੀ ਗਈ ਜਾਂ ਸਿੱਧੂ ਫੈਮਿਲੀ ਦੀ ਸਟੇਟਮੈਂਟ ਸਮਝਦੇ ਹੋ?
ਦੇਖੋ, ਮੈਂ ਇਹਦੇ ਤੇ ਗੌਰਵ ਬਤੌਰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇੰਨਾ ਹੀ ਟਿੱਪਣੀ ਕਰ ਸਕਦਾ ਕਿ ਪਾਰਟੀ ਦੇ ਇੰਟਰਨਲ ਮੈਟਰਸ ਨੇ, ਉਹ ਇੰਟਰਨਲ ਡਿਸਕਸ਼ਨ 'ਚ ਉਹਨਾਂ ਨੂੰ ਸਸਪੈਂਸ਼ਨ ਜਿਹੜੀ ਹੈ ਉਹ ਉਹਨਾਂ ਦੀ ਕੀਤੀ ਗਈ ਹੈ।
ਹੂੰ ਹੂੰ
ਇੰਡੀਵਿਜੂਅਲ ਹੈ, ਕਲੈਕਟਿਵ ਹੈ, ਇਹਦੇ ਤੇ ਕਿਸੇ ਪ੍ਰਕਾਰ ਦੀ ਕੋਈ ਡਿਸਕਸ਼ਨ ਜਿਹੜੀ ਹੈ ਪਾਰਟੀ ਦੀ ਨਹੀਂ ਹੋਈ ਹੈ। ਸਸਪੈਂਸ਼ਨ ਤੋਂ ਬਾਅਦ ਜਿਹੜਾ ਸਟੇਟਸ ਕੋ ਉਹੀ ਚੱਲ ਰਿਹਾ ਹੈ।
ਹੂੰ
ਸੋ ਇਸ ਤੋਂ ਵੱਧ ਇਸ ਇਸ਼ੂ ਤੇ, ਕਿਉਂਕਿ ਬਹੁਤ ਪੁਰਾਣਾ ਇਸ਼ੂ ਹੋ ਗਿਆ ਹੈ, ਮੈਂ ਕਿਸੇ ਪ੍ਰਕਾਰ ਦੀ ਕੋਈ ਟਿੱਪਾ ਟਿੱਪਣੀ ਕਰਨਾ ਨਹੀਂ ਚਾਹੁੰਦਾ, ਕਿਉਂਕਿ ਬਹੁਤ ਸਾਰੀਆਂ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਬਹੁਤ ਸਾਰੀਆਂ ਲਿਮਿਟੇਸ਼ਨਸ ਹੁੰਦੀਆਂ ਜਿਨ੍ਹਾਂ ਨੂੰ ਮੈਂ ਕ੍ਰਾਸ ਨਹੀਂ ਕਰ ਸਕਦਾ।
ਹੂੰ ਬਿਲਕੁਲ।
ਬੇਸ਼ੱਕ ਦੂਸਰੇ ਲੋਕ ਕ੍ਰਾਸ ਕਰ ਦਿੰਦੇ ਆ, ਪਰ ਅਗਰ ਪ੍ਰਧਾਨ ਹੀ ਉਹ ਲਿਮਿਟ ਜਿਹੜੀਆਂ ਕ੍ਰਾਸ ਕਰੇਗਾ ਤਾਂ ਅੱਛਾ ਨਹੀਂ ਹੈ।
ਮੈਂ ਚਲੋ ਸਿੱਧਾ ਇਲੈਕਸ਼ਨ ਤੇ ਆਉਣਾ। ਤੁਹਾਡੇ ਉੱਤੇ ਐਲੀਗੇਸ਼ਨਸ ਦਾ ਇੱਕ ਤਰੀਕੇ ਨਾਲ ਕਾਂਗਰਸ ਦੇ ਅੰਦਰੋਂ ਆਵਾਜ਼ ਆਈ ਕਿ ਤੁਹਾਡੀਆਂ ਸਟੇਟਮੈਂਟਸ ਨੇ ਬਹੁਤ ਨੁਕਸਾਨ ਕੀਤਾ ਤਰਨ ਤਾਰਨ ਇਲੈਕਸ਼ਨ 'ਚ।
ਤੁਹਾਨੂੰ ਲੱਗਦਾ
ਇੰਡੀਵਿਜੂਅਲ ਪੁੱਛ ਰਹੇ ਹੋ ਜਾਂ ਜਰਨਲਿਸਟ ਦੇ ਤੌਰ ਦੇ ਉੱਤੇ? ਜਰਨਲਿਸਟ ਦੇ ਤੌਰ ਦੇ ਉੱਤੇ ਮੈਨੂੰ ਲੱਗਦਾ ਕਿ ਹਾਂ, ਤੁਹਾਨੂੰ ਨੁਕਸਾਨ ਤਾਂ ਹੋਇਆ ਤੁਹਾਡੀ ਪਾਰਟੀ ਨੂੰ।
ਹੋ ਸਕਦਾ, ਬਟ ਕੀ ਤੁਹਾਨੂੰ ਲੱਗਦਾ ਸੀ ਕਿ ਅਸੀਂ ਜਿੱਤ ਰਹੇ ਹਾਂ ਚੁਣਾਵ?
ਤੁਹਾਨੂੰ ਨਹੀਂ ਲੱਗ ਰਿਹਾ?
ਨਹੀਂ, ਐਜ਼ ਏ ਜਰਨਲਿਸਟ ਤੁਹਾਡਾ ਐਜ਼ ਏ ਐਨਾਲਿਸਿਸ news18 ਦਾ ਤੁਹਾਨੂੰ ਲੱਗ ਰਿਹਾ ਸੀ ਅਸੀਂ
ਚੌਥੇ ਨੰਬਰ ਦਾ ਐਨਾਲਿਸਿਸ ਸਾਡਾ ਨਹੀਂ ਸੀ।
ਜਦੋਂ ਅਸੀਂ ਮੈਦਾਨ ਦੇ ਵਿੱਚ ਗਏ ਸੀਗੇ ਉਦੋਂ ਸਾਨੂੰ ਪਹਿਲਾਂ ਚੌਥੇ ਨੰਬਰ ਤੇ ਹੀ ਕਿਹਾ ਜਾ ਰਿਹਾ।
ਮੈਂ ਉਹੀ ਕਹਿ ਰਿਹਾ ਕਿ ਤੁਸੀਂ ਮੇਰੇ ਤੋਂ ਮੇਰੀ ਜਰਨਲਿਜ਼ਮ ਦੇ ਤੌਰ ਤੇ ਪੁੱਛ ਰਹੇ ਹੋ ਤਾਂ ਸਾਡਾ ਐਨਾਲਿਸਿਸ ਨਹੀਂ ਸੀਗਾ ਕਿ ਤੁਸੀਂ ਚੌਥੇ ਨੰਬਰ ਤੇ ਹੋਵੋਗੇ।
ਨਹੀਂ, ਲੋ ਲੋ ਕੀ ਸੀ ਐਨਾਲਿਸਿਸ?
ਹਾਂ ਠੀਕ ਹੈ, ਫਾਈਟ ਦੇ ਵਿੱਚੋਂ, ਮਤਲਬ ਫਾਈਟ ਦਾ ਮਤਲਬ ਤਾਂ ਵੜਿੰਗ ਸਾਹਿਬ ਇਹ ਹੁੰਦਾ ਨਾ ਕਿ ਜਿੱਤ ਵੀ ਸਕਦੇ ਹੋ ਤੁਸੀਂ, ਦੂਜੇ ਨੰਬਰ ਤੇ ਰਹਿ ਸਕਦੇ ਹੋ।
ਹੋ ਸਕਦਾ ਹੈ, ਹੋ ਸਕਦਾ, ਹੋ ਸਕਦਾ, ਹੋ ਸਕਦਾ, ਬਟ ਮੈਨੂੰ ਲੱਗਦਾ ਕਿ ਹੋ ਸਕਦਾ ਹੈ ਬਿਆਨ ਦਾ ਵੀ ਨੁਕਸਾਨ ਹੋਇਆ ਹੋਵੇ, ਬਟ ਮੇਰਾ ਕੋਈ ਇੰਟੈਂਸ਼ਨ ਤਾਂ ਹੈ ਨਹੀਂ ਸੀ ਇਹ ਗੱਲ ਦੀ।
ਠੀਕ ਹੈ, ਤੁਸੀਂ ਮੈਂ ਤੁਹਾਨੂੰ ਹਾਂ
ਨਹੀਂ ਨਹੀਂ, ਮੈਂ ਆਪਣੇ ਆਪ ਨੂੰ ਕੋਈ ਬਰੀ ਨਹੀਂ ਕਰ ਰਿਹਾ ਕਿਸੇ, ਮੈਂ ਬਰੀ ਨਹੀਂ ਕਰ ਰਿਹਾ, ਨਾ ਹੀ ਮੇਰੀ ਕੋਈ ਇੰਟੈਂਸ਼ਨ ਸੀ ਕਿਸੇ ਬਿਆਨ ਨੂੰ ਲੈ ਕੇ।
ਜੀ
ਤੁਸੀਂ ਮੇਰੀ ਇੰਟੈਂਸ਼ਨ ਵਾਸ ਵੈਰੀ ਕਲੀਅਰ, ਤੁਸੀਂ ਉਸ ਸਾਰੀ ਉਹ ਸੁਣਿਆ ਹੋਣਾ। ਬਟ ਕਈ ਵਾਰੀ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕੀ ਕਹਿੰਦੇ ਹੋ, ਜਾਂ ਕੋਈ ਕਈ ਵਾਰੀ ਤੁਸੀਂ ਰਾਈਟ ਸ਼ਬਦ ਦਾ ਤੁਹਾਡੇ ਜਦੋਂ ਤੁਸੀਂ ਮੇਰੇ ਨਾਲ ਪ੍ਰੈਸ ਕਰ ਰਹੇ ਹੋ ਵਾਰਤਾਲਾਪ, ਜਿਹੜਾ ਸ਼ਬਦ ਢੁਕਵਾਂ ਹੁੰਦਾ ਉਹ ਕਈ ਵਾਰੀ ਤੁਹਾਡੇ ਜ਼ਿਹਨ 'ਚ ਨਹੀਂ ਆਉਂਦਾ, ਉਹ ਬਾਈ ਬਾਈ ਚਾਂਸ ਸਕਿਪ ਹੋ ਰਿਹਾ ਹੁੰਦਾ ਤੁਹਾਡੇ ਮਾਈਂਡ 'ਚੋਂ, ਦੂਸਰਾ ਆ ਜਾਂਦਾ। ਹੋ ਸਕਦਾ ਹੈ, ਬਟ I think ਮੇਰੇ ਬਿਆਨ ਕਰਕੇ ਨਹੀਂ, there are certain other reasons also, ਕਿਉਂਕਿ ਉਹ ਜਿਹੜੀ ਕਨਸਟੀਟਿਊਂਸੀ ਹੈ ਉਹ ਮਗਰਲੇ ਪੰਜਾਹ ਸਾਲ ਤੋਂ ਇੱਕ ਵਾਰੀ ਕੇਵਲ ਅਸੀਂ ਜਿੱਤੇ ਹਾਂ।
ਠੀਕ ਹੈ,
ਮੁਕੰਮਲ ਤੌਰ ਤੇ ਪੰਥਕ ਉਹ ਸੀਟ ਹੈਗੀ ਹੈ। ਉੱਥੋਂ ਦੇ ਲੋਕਾਂ ਨੂੰ ਬਹੁਤ ਸਾਰੇ ਮਲਾਲ ਕਾਂਗਰਸ ਪਾਰਟੀ ਨਾਲ ਰਹੇ ਹੈ, ਹੈਗੇ ਨੇ, ਜਿਨ੍ਹਾਂ ਦੀ ਫਿਰ ਕਿਸੇ ਦਿਨ ਵਿਸਤਾਰਪੂਰਵਕ ਗੱਲ ਕਰਾਂਗੇ। ਸੋ ਬਹੁਤ ਸਾਰੀਆਂ ਸਾਡੀ ਕੈਂਪੇਨ ਜਾਂ ਕਿੱਦਾਂ ਕੈਂਡੀਡੇਟਸ, ਇਹ ਸਾਰੀਆਂ ਗੱਲਾਂ ਨੂੰ ਅਗਰ ਤੁਸੀਂ ਘੋਖ ਪੜਤਾਲ ਕਰੋਗੇ ਤਾਂ ਮੇਰਾ ਖਿਆਲ ਅਹ, ਕਈ ਪਹਿਲੂ ਰਹੇ ਜਿਹਦੇ ਤੇ ਅਸੀਂ
ਕੈਂਡੀਡੇਟ ਤੁਹਾਨੂੰ ਲੱਗਦਾ ਕਿ ਕਰਨਵੀਰ ਸਿੰਘ ਬੁਰਜ ਬਿਲਕੁਲ ਬਿਲਕੁਲ ਸਹੀ ਕੈਂਡੀਡੇਟ ਲਿਆ ਕੇ ਖੜੇ ਕੀਤੇ ਤੁਸੀਂ?
ਦੇਖੋ, ਮੈਂ he is a good man, ਚੰਗਾ ਬੰਦਾ ਹੈ ਵਿਚਾਰਾ, ਅਹ, ਵਧੀਆ ਬੰਦਾ, ਬਟ ਬਟ ਨਹੀਂ, ਮੈਂ ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਕੋਈ ਇਸ ਤਰ੍ਹਾਂ ਦਾ ਲਾਇਸੈਂਸ ਜਾਂ ਉਹ ਨਹੀਂ ਦੇਣਾ ਚਾਹੁੰਦਾ।
ਨਹੀਂ, ਇੰਡੀਵਿਜੂਅਲ ਹੋ ਸਕਦੇ ਆ ਪਰ ਪੋਲੀਟੀਸ਼ੀਅਨ ਦੇ ਤੌਰ ਦੇ ਉੱਤੇ ਦੇਖਿਆ ਜਾਂਦਾ ਨਾ, ਇੰਡੀਵਿਜੂਅਲ ਤਾਂ ਬਹੁਤ ਸਾਰੀ ਦੁਨੀਆ ਹੈਗੀ ਹੈ। ਹੂੰ
ਅੱਛਾ ਲੜਕਾ ਹੈ, ਵਧੀਆ ਉਹਨੇ ਕੰਮ ਕੀਤਾ, ਬਟ ਹਾਂ, ਅਸੀਂ ਕੁਝ ਹੋਰ ਵੀ ਅੱਛਾ ਕਰ ਸਕਦੇ ਸੀ।
ਵੜਿੰਗ ਸਾਹਿਬ, ਜਿੰਨਾ ਫਲੋ ਦੇ ਵਿੱਚ ਤੁਸੀਂ ਸਪੀਚ ਦੇ ਵਿੱਚ ਬੋਲਦੇ ਹੋ, ਅੱਜ ਲੱਗਦਾ ਕਿ ਬਹੁਤ ਤਿਆਰੀ ਕਰਕੇ ਆਏ ਹੋ ਕਿ ਬਸ ਮੈਂ ਇਸ ਲਾਈਨ ਤੋਂ ਅੱਗੇ ਨਹੀਂ ਵਧਣਾ।
ਨਹੀਂ ਨਹੀਂ, ਤਿਆਰੀ ਕਰਕੇ ਨਹੀਂ ਆਇਆ ਯਾਰ, ਮੈਂ ਫਲੋ 'ਚ ਜਿੰਨਾ ਮਰਜ਼ੀ ਮੇਰੇ ਤੋਂ ਪੁੱਛੋ, ਜਿੰਨਾ ਮਰਜ਼ੀ ਮੈਨੂੰ ਕੱਲ ਨਹੀਂ ਨਹੀਂ
ਨਹੀਂ ਤੁਸੀਂ ਮਤਲਬ ਮੈਂ ਤੁਹਾਨੂੰ ਹੋਰ ਸਿੱਧਾ ਕਹਾਂ ਕਿ ਤੁਹਾਡੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਬਹੁਤ ਪ੍ਰੀਟੈਂਡ ਕੀਤਾ ਕਿ ਮੈਂ ਬਹੁਤ ਮੈਚੁਰ ਲੀਡਰ ਹਾਂ, ਪਰ ਕਈ ਵਾਰ ਤੁਹਾਡੀਆਂ ਸਟੇਟਮੈਂਟ ਉਸ ਵਾਲੇ ਚੀਜ਼ਾਂ ਨੂੰ ਆਪਸ ਦੇ ਵਿੱਚ ਮੈਚ ਨਹੀਂ ਕਰਦੀਆਂ। ਮੈਂ ਸੇਮ ਮੈਂ ਅੱਜ ਮਹਿਸੂਸ ਕਰ ਰਿਹਾ ਕਿ ਤੁਸੀਂ ਇੱਕ ਬਹੁਤ ਹੀ ਸੁਲਝੇ ਹੋਏ ਪੋਲੀਟੀਸ਼ੀਅਨਸ ਦੀ ਤਰ੍ਹਾਂ ਆਨਸਰ ਕਰ ਰਹੇ ਹੋ, ਚੀਜ਼ਾਂ ਦੇ ਉੱਤੇ ਨਹੀਂ ਬੋਲਣਾ ਚਾਹੁੰਦੇ, ਪਰ ਜਿਹੜੀਆਂ ਤੁਹਾਡੀਆਂ ਸਟੇਟਮੈਂਟਸ ਆਈਆਂ, ਉਹ ਚਾਹੇ ਉਸ ਤੋਂ ਪਹਿਲਾਂ ਦੀਆਂ ਸਟੇਟਮੈਂਟਸ ਹੋਣ, ਚਾਹੇ ਉਹ ਗਿੱਦੜਬਾਹਾ ਦੇ ਵਿੱਚ ਦਿੱਤੀਆਂ ਹੋਣ, ਸ਼ਮਸ਼ਾਨ ਘਾਟ ਵਾਲੀ ਹੋ ਗਈ, ਬੂਟਾ ਸਿੰਘ ਜੀ ਨੂੰ ਲੈ ਕੇ ਦਿੱਤੀ ਗਈ ਕਿ ਕਿ ਲੋਕਾਂ ਦਾ ਮਰਨ ਨੂੰ ਦਿਲ ਕਰੂਗਾ, ਸ਼ਮਸ਼ਾਨ ਘਾਟ ਅਜਿਹੇ ਬਣਾ ਦੇਵਾਂਗੇ, ਉਹ ਬਹੁਤ ਚਰਚਾ ਦੇ ਵਿੱਚ ਰਹੀ।
ਕਿਹੜੇ ਸ਼ਮਸ਼ਾਨ ਘਾਟ ਵਾਲੀ ਗੱਲ?
ਅਲੱਗ-ਅਲੱਗ ਸਟੇਟਮੈਂਟਸ ਹੈ, ਤਰਨ ਤਾਰਨ ਦਾ ਮੈਂ ਜ਼ਿਕਰ ਕਰ ਰਿਹਾ, ਉਹ ਬਿਲਕੁਲ ਡਿਫਰੈਂਟ raja warring ਨਜ਼ਰ ਆਉਂਦੇ ਨੇ ਉੱਥੇ।
ਯਾਰ ਸ਼ੁਕਲਾ ਸਾਹਿਬ, ਮੈਂ ਤੁਹਾਨੂੰ ਇਹ ਦੱਸਾਂ ਕਿ ਅ, ਜਿਹੜੀਆਂ ਉਹ ਪੁਰਾਣੀਆਂ ਸਟੇਟਮੈਂਟਸ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਤਾਂ ਤੁਸੀਂ ਦਸ ਸਾਲ ਪੁਰਾਣੀਆਂ ਸਟੇਟਮੈਂਟਸ ਹੈ ਜਿਨ੍ਹਾਂ ਦੀ ਗੱਲ।
ਮੈਂ ਤਾਂ ਚਲੋ ਤਰਨ ਤਾਰਨ ਤੇ ਫੋਕਸ ਕੀਤਾ ਕਿ ਬਿਲਕੁਲ ਲੇਟੈਸਟ ਹੈ।
ਉਦੋਂ ਬਹੁਤ ਬਹੁਤ ਯੰਗ ਸੀ, ਫਾਇਰੀ, ਲੜਨਾ ਸਿੱਧਾ, ਜਿਹੋ ਜਿਹਾ ਬੰਦੇ ਨੇ ਕੀਤਾ ਉਹੋ ਜਿਹਾ ਉਹਨੂੰ ਜਵਾਬ ਦੇਣਾ, ਉਹੋ ਜਿਹੀ ਭਾਸ਼ਾ ਚ ਦੇਣਾ, ਉਹ ਮੇਰੀ ਆਦਤ ਸੀ ਔਰ ਮੈਂ ਕਰਦਾ ਸੀ ਐਂਡ ਉਸੇ ਨਾਮ ਨਾਲ ਮੈਂ ਜਾਣਿਆ ਜਾਂਦਾ ਸੀ। ਅੱਜ ਮੈਨੂੰ ਲੋਕ ਕਹਿੰਦੇ ਕਿ raja warring ਬਦਲ ਗਿਆ ਹੈ, because ਉਹਨੇ ਆਪਣਾ ਸਟਾਈਲ ਬਦਲਤਾ ਹੈ, ਕਿਉਂਕਿ ਮੈਂ ਇਹ ਸਮਝਦਾ ਕਿ ਮੈਂ ਜਿਹੜੀ ਕੁਰਸੀ ਤੇ ਆਇਆ, ਮੈਨੂੰ ਸਟਾਈਲ ਬਦਲਣ ਦੀ ਵੀ ਲੋੜ ਹੈ, ਮੈਨੂੰ ਮੈਚੁਰਿਟੀ ਲੈ ਕੇ ਆਉਣ ਦੀ ਵੀ ਲੋੜ ਹੈ। ਨਿਕਲ ਜਾਂਦੀ ਹੈ।
ਠੀਕ ਹੈ, ਤੁਹਾਡੇ ਇਲੈਕਸ਼ਨ ਦੇ ਵਿੱਚ ਤਿੰਨ ਚਾਰ ਸਟੇਟਮੈਂਟ ਆ ਗਈ, ਮੈਨੂੰ ਤਾਂ ਕਰਕੇ ਫੋਕਸ ਕਰਨਾ ਪੈ ਰਿਹਾ ਨਾ ਕਿ ਤੁਸੀਂ ਉਹ ਇੱਕ, ਹਾਂ ਨਹੀਂ, ਇੱਕ ਉਹ ਸਟੇਟਮੈਂਟ ਹੋ ਗਈ।
ਨਹੀਂ, ਤਿੰਨ ਚਾਰ ਸਟੇਟਮੈਂਟ ਨਹੀਂ ਹੈ ਬਿਲਕੁਲ, there is one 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 statement ਜਿਹਦੀ ਗੱਲ ਤੁਸੀਂ ਕਰ ਰਹੇ ਹੋ। There is ਦੂਸਰੀ ਕਿਹੜੀ ਸੀ?
ਦੂਸਰੀ ਸਟੇਟਮੈਂਟ ਸੀ ਜਿਹੜੀ ਤੁਹਾਡੀ ਇੱਕ ਵੀਡੀਓ ਸਾਹਮਣੇ ਆਈ, ਬੱਚਿਆਂ ਨਾਲ ਤੁਸੀਂ ਮਿਲ ਰਹੇ ਸੀਗੇ,
ਕਿਹੜੀ ਕਿਹੜੀ? ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਮੈਂ ਆਪਣੇ ਬੱਚਿਆਂ ਨੂੰ, ਜਿਹੜੇ ਮੇਰੇ ਬੱਚੇ ਹੈ, ਹੈਲੋ ਸਰਦਾਰ ਜੀ, ਉਹਨਾਂ ਦੇ ਸਿਰ ਤੇ ਜਿਹੜਾ ਜੂੜਾ ਸੀਗਾ ਉਹਨਾਂ ਤੇ, ਸਾਡੀਆਂ ਮਾਵਾਂ ਤਾਂ ਸਾਡੇ ਜੂੜੇ ਫੜ ਕੇ ਥੱਪੜ ਮਾਰਦੀਆਂ ਰਹੀਆਂ।
ਹੂੰ
ਸਾਡੇ ਕੇਸੀ ਨਵਾਉਣ ਵੇਲੇ ਵੀ ਇੱਕ ਮਿੰਟ ਖੜ ਵਾਲ ਕੇ, ਮੈਂ ਕਿਸੇ ਨੂੰ ਕੋਈ ਬੇਇੱਜ਼ਤ ਥੋੜੀ ਕੀਤਾ। ਉਹ ਠੀਕ ਹੈ, ਮੀਡੀਆ ਕੋਲੇ ਕੰਮ ਹੀ ਕੋਈ ਨਹੀਂਗਾ, ਸੋਸ਼ਲ ਮੀਡੀਆ ਕੋਲੇ, ਵੈਬ ਚੈਨਲਸ ਕੋਲੇ ਕੋਈ ਕੰਮ ਹੀ ਨਹੀਂਗਾ। ਉਹਨਾਂ ਨੂੰ ਲੱਗਦਾ ਕਿ ਗੱਲ ਉਹ ਬੇਸਿਕਲੀ ਉਹਦੇ ਨਾਲ ਤਾਂ ਮੀਡੀਆ ਦੀ ਖਿੱਲੀ ਉੱਡੀ ਕਿ raja warring ਕਹਿੰਦਾ ਹੈਲੋ ਸਰਦਾਰ ਜੀ। ਹੁਣ ਬੱਚਿਆਂ ਦੇ ਜੂੜੇ ਤੇ ਹੱਥ ਲਾਤਾ, ਉਹਨੂੰ ਵੀ ਕ੍ਰਿਟਿਸਾਈਜ਼ ਕਰਤਾ ਮੀਡੀਆ ਨੇ ਵਿਦਆਊਟ ਐਨੀ ਰੀਜ਼ਨ.
ਤੁਹਾਨੂੰ ਉਹਦੇ ਵਿੱਚ ਕੋਈ ਗਲਤ ਨਹੀਂ ਲੱਗਦਾ?
No, not at all.
ਜਿਹੜੀ ਤੁਸੀਂ ਟੋਨ ਕੱਢੀ ਨਾ, ਟੂ ਟੂ ਟੂ, ਉਹਦੇ ਉੱਪਰ ਬੜਾ ਬਵਾਲ ਹੋਇਆ।
ਨਾ ਨਾ, ਕੋਈ ਬਵਾਲ ਕਿੱਥੇ ਬਵਾਲ ਹੋ ਗਿਆ? ਕਿਉਂ, ਕੌਣ ਨੇ, ਕਿਹੜਾ ਕਿਹੜਾ ਬਵਾਲ?
ਬਵਾਲ ਤਾਂ ਕਿਵੇਂ ਹੁੰਦਾ ਨਾ ਵੜਿੰਗ ਸਾਹਿਬ, ਬਵਾਲ ਕੀ ਹੁੰਦਾ?
ਨਾ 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 ਸ਼ੁਕਲਾ ਜੀ, ਕਿਹੜਾ ਆਪੋਜੀਸ਼ਨ, ਕਿਹੜਾ ਆਪੋਜੀਸ਼ਨ?
ਤੁਹਾਡੇ ਆਪੋਜੀਸ਼ਨ ਵਾਲੇ ਤੁਹਾਨੂੰ ਘੇਰ ਰਹੇ ਆ, ਤੁਹਾਡੀ ਪਾਰਟੀ ਦੇ ਲੀਡਰ ਕਹਿੰਦੇ ਨੇ, ਸਾਰੇ ਆਪੋਜੀਸ਼ਨ, ਚਾਹੇ ਕਾਂਗਰਸ ਦੇ ਸਾਹਮਣੇ ਬੀਜੇਪੀ, ਆਮ ਆਦਮੀ ਪਾਰਟੀ, ਅਕਾਲੀ ਦਲ ਹੈ।
ਸਰਦਾਰ, ਨਾ ਨਾ, ਸਰਦਾਰ, ਸੁਣੋ ਸੁਣੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬੰਦਾ ਭੇਜਤਾ, ਕਿ ਜਾ ਬਈ ਕੰਪਲੇਂਟ ਦਰਜ ਕਰਾ ਦੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਹੋਲੀ ਵਾਲੀ ਫੋਟੋ ਦੇਖੀ ਸੀ, ਜਿੱਥੇ ਵਾਲ ਖੁੱਲੇ ਵੇ ਸੀ ਉਹਨਾਂ ਦੇ?
ਹੂੰ ਬਿਲਕੁਲ ਦੇਖੀ।
ਸੋ ਮੇਰੇ ਕਹਿਣ ਦਾ ਮਤਲਬ, ਮੈਂ ਕੋਈ ਸਿੱਖਾਂ ਦਾ ਜਾਂ ਸਿੱਖ ਮਰਿਆਦਾ ਦਾ ਕੋਈ ਨਿਰਾਦਰ ਨਹੀਂ ਕੀਤਾ। ਤੁਸੀਂ ਉਹ ਤਾਂ ਚਲਾਈ ਨਹੀਂ ਜਿੱਥੇ ਕਹਿੰਦੇ ਵੀ ਪੱਗਾਂ ਨੂੰ ਕਿੱਲ ਲੱਗੇ ਹੁੰਦੇ ਆ, ਪੱਗਾਂ ਲਹਿੰਦੀਆਂ ਨਹੀਂ ਰਹਿੰਦੀਆਂ।
ਚਲਾਈਏ ਬਿਲਕੁਲ, ਗੁਰਦੀਪ ਰੰਧਾਵਾ ਦੀ ਚੱਲੀ ਹੈ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਯਾਰ ਇਹ ਇਹ ਰੋਜ਼ਾਨਾ ਲੜਾਈ ਹੋਈ। ਸੋ ਮੈਂ ਤਾਂ ਪੰਜਾਬੀ ਚ ਪਿਆਰੇ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੂੰ ਸਨਮਾਨ ਨਾਲ ਮੈਨੂੰ ਤਾਂ ਖੁਸ਼ੀ ਹੁੰਦੀ ਹੈ, ਮੈਂ ਤਾਂ ਆਪਦੇ ਮੁੰਡੇ ਨੂੰ ਵੀ ਆ ਕੇ ਕਹਿੰਦਾ, ਦੇਖ ਜੂੜਾ ਕਿੰਨਾ ਸੋਹਣਾ ਲੱਗਦਾ ਹੈ।
ਹੂੰ ਨਹੀਂ ਨਹੀਂ, ਠੀਕ ਹੈ।
ਸੋ ਨੋ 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 that's ਆ ਮੈਂ ਕਹਿੰਦਾ ਉਹ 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 ਜਿਹੜੀ ਉਹ ਗੱਲ ਸੀ, ਦੇਖੋ ਜਿਹੜੀ ਮੰਨਣ ਵਾਲੀ ਗੱਲ ਹੈ ਮੈਂ ਮੰਨ ਲਈ ਹੈ, ਮੈਂ ਮੰਨੀ।
ਮੈਂ ਜੀ ਨਹੀਂ, ਤੁਸੀਂ ਤੁਹਾਡੀ ਇੱਕ ਹੋਰ ਸਟੇਟਮੈਂਟ ਚਰਚਾ ਦੇ ਵਿੱਚ ਰਹੀ ਜਿਸ ਦੇ ਵਿੱਚ ਤੁਸੀਂ ਕਿਹਾ ਕਿ ਆਪਣੇ ਪਿੰਡ ਦੇ ਨੂੰ, ਮੈਂ ਜੇ ਸਹੀ ਕੋਟ ਕਰ ਰਿਹਾ
ਆਪਾਂ ਆਪਾਂ ਘਰ ਦੇ ਵਿੱਚ ਕਹਿ ਦਿੰਦੇ ਆ ਕਿ ਯਾਰ ਪਿੰਡ ਦੇ ਤੇ ਯਾਰ ਜਾਨਵਰ ਦਾ ਵੀ ਸਾਨੂੰ ਮਾਣ ਹੁੰਦਾ ਹੈ, ਆਪਣੇ ਪਿੰਡ ਦੇ ਜਾਨਵਰ ਦਾ ਵੀ ਮਾਣ ਹੁੰਦਾ ਹੈ, ਮੇਰੇ ਕਹਿਣ ਦਾ ਮਤਲਬ।
ਹਾਂ ਹੂੰ
ਸੋ ਜੇ ਇਹੋ ਜਿਹੀਆਂ ਸਟੇਟਸਮੈਂਟ ਸਟੇਟਮੈਂਟਸ ਦੀ ਤੁਸੀਂ ਗੱਲ ਕਰੋਗੇ, ਉਹ ਤਾਂ ਇਹ ਠੀਕ ਹੈ ਕਿ ਬਹੁਤ ਸਾਰੀਆਂ ਚੈਨਲਸ ਨੂੰ ਹਜ਼ਾਰ ਕਰੋੜ ਰੁਪਏ ਦਾ ਬਜਟ ਵਿਖਦਾ ਰਹਿੰਦਾ ਹੈ ਜਿਹੜਾ ਸਰਕਾਰ ਦਿੰਦੀ ਹੈ, ਫਿਰ ਉਹ ਸਰਕਾਰ ਉਹੀ ਚਲਾਈ ਜਾਂਦੀ ਹੈ, ਉਹੀ ਚਲਾਈ ਜਾਂਦੀ। ਤੁਸੀਂ ਇਸ ਗੱਲ ਨੂੰ ਕਿਉਂ ਨਹੀਂ ਗੱਲ ਕਰਨੇ? ਸਾਰੇ ਚੈਨਲਾਂ ਨੇ ਚਲਾਇਆ ਕਿ ਰਾਜੇ ਵੜਿੰਗ ਦਾ ਅਸਤੀਫਾ ਹੋ ਚੁੱਕਿਆ ਹੈ, ਕਿ ਉਹ ਫੇਕ ਨਿਊਜ਼ ਨਹੀਂ ਸੀ?
ਹੂੰ
ਉਸ ਤੋਂ ਬਾਅਦ ਹੀ ਮੈਡਮ ਸਿੱਧੂ ਵਾਲਾ ਹੋਇਆ ਨਾ।
ਹੂੰ
ਕਿਉਂ ਚਲਾਇਆ? ਕਿਉਂਕਿ ਸਰਕਾਰ ਨੇ ਉਹ ਡਾਇਰੈਕਸ਼ਨ ਦਿੱਤੀ ਕਿ ਜਿਹੜਾ ਕੰਮ ਹੋ ਰਿਹਾ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ, ਇਹ ਡਾਇਵਰਟ ਕਰ ਦਿਓ ਪੂਰਾ। ਇੱਕ ਲੜਕੇ ਨੇ ਟਵੀਟ ਕਰਤਾ ਇਸ ਗੱਲ ਦਾ, ਮੀਡੀਆ ਵਾਲੇ ਨੇ, ਕਿ ਅਸਤੀਫਾ ਹੋ ਚੁੱਕਿਆ, ਉਹ ਸਾਰਿਆਂ ਨੇ ਚੱਕ ਲਿਆ ਜੀ ਕੰਮ। ਸੋ ਮੇਰੇ ਕਹਿਣ ਦਾ ਮਤਲਬ ਯਾਰ ਸਾਡੀ ਗੱਲ ਨੂੰ ਤਾਂ ਅਸੀਂ ਮੰਨਦੇ ਹਾਂ, ਅਸੀਂ ਮੰਨ ਵੀ ਲਿਆ ਕਿ ਹਾਂ ਯਾਰ ਗਲਤ ਹੈ, ਸਾਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ।
ਠੀਕ ਹੈ।
ਮੈਂ ਉਸ ਗੱਲ ਦੀ ਮਾਫੀ ਵੀ ਮੰਗਦਾ ਹੱਥ ਜੋੜ ਕੇ, ਸਿਰ ਝੁਕਾ ਕੇ, ਕਿ ਸੋਚ ਸਮਝ ਕੇ ਸਾਨੂੰ ਲੋਕਾਂ ਨੂੰ ਬੋਲਣਾ ਚਾਹੀਦਾ ਹੈ, ਐਂਡ ਮੈਂ ਇਹ ਗੱਲ ਨੂੰ ਮੇਨਟੇਨ ਕਰੂੰਗਾ।
ਤੁਸੀਂ ਕਿਹਾ ਕਿ ਪੰਜਾਹ ਸਾਲ ਦੇ ਵਿੱਚ ਇੱਕ ਵਾਰੀ ਸੀਟ ਜਿੱਤੀ ਤਰਨ ਤਾਰਨ ਦੀ, ਉੱਥੇ ਖਾਲਿਸਤਾਨ ਵਾਲਾ ਬਿਆਨ ਕਿਉਂ ਦਿੱਤਾ? ਉਹਦਾ ਮਤਲਬ ਕੀ ਹੈ? ਮੈਂ ਛੱਡੋ ਕਿ ਉਹ ਗਲਤ ਸੀ ਠੀਕ ਸੀ, ਮੈਨੂੰ ਸਮਝਾਓ ਕਿ ਪੰਥਕ ਸੀਟ ਦੇ ਉੱਤੇ ਜਾ ਕੇ ਖਾਲਿਸਤਾਨ ਦੀ ਗੱਲ ਕਰਨ ਦੀ ਲੋੜ ਕਿਉਂ ਪਈ?
ਆ ਸ਼ੁਕਲਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਸੀਂ ਆਪਣੇ ਮਨ ਨੂੰ ਬਦਲ ਸਕਦੇ ਹੋ? ਨਹੀਂ। ਮੈਂ ਇੱਕ ਕੇਵਲ ਸੀਟ ਦੇ ਪਿੱਛੇ, ਚਾਹੇ ਉਹ ਸੀਟ ਮੈਨੂੰ ਆਵੇ ਚਾਹੇ ਨਾ ਆਵੇ, ਪਰ ਜੇ ਤੁਸੀਂ ਇਹ ਕਹੋ ਕਿ ਮੈਂ ਹਿੰਦੁਸਤਾਨ ਭਾਰਤ ਦੀ ਗੱਲ ਨਾ ਕਰਾਂ, ਦੇਸ਼ ਦੇ ਤਿਰੰਗੇ ਦੀ ਗੱਲ ਨਾ ਕਰਾਂ, ਸੇ ਮੈਂ ਦੇਸ਼ ਦੇ ਤਿਰੰਗੇ ਦੇ ਉਲਟ ਗੱਲ ਕਰਾਂ ਜਾਂ ਭਾਰਤ ਦੇ ਉਲਟ ਗੱਲ ਕਰਾਂ, raja warring ਇੰਨਾ ਮੈਨੂਪਲੇਟ ਨਹੀਂ ਹੋ ਸਕਦਾ ਕਿ ਮੇਰੇ ਸੁਣੋ ਸੁਣੋ ਸੁਣੋ, ਮੇਰੇ ਨੋ ਨੋ ਮੇਰੇ ਜ਼ਿਹਨ 'ਚ ਜੋ ਗੱਲ ਆਉਂਦੀ ਹੈ ਮੈਂ ਉਹੀ ਗੱਲ ਕਰਦਾ ਜਿਹੜੀ ਮੈਂ ਬਚਪਨ, ਮੈਂ ਉਹਨੂੰ ਮੈਨੂਪਲੇਟ ਕਰਕੇ ਨਹੀਂ ਦੱਸ ਸਕਦਾ।
ਖਾਲਿਸ ਖਾਲਿਸਤਾਨ ਦਾ ਜ਼ਿਕਰ ਕਿਵੇਂ ਆਇਆ ਨਾ? ਤੁਸੀਂ ਭਾਰਤ ਹੂੰ।